Batala ਨਗਰ ਕੌਂਸਲ ਦੇ ਦਫ਼ਤਰ 'ਚ ਹੱਥੋਂ ਪਾਈ ਕਰ ਰਹੇ ਇਹ ਨੇ akali dal ਤੇ bjp ਦੇ ਸਮਰਥਕ। ਅਕਾਲੀ ਕਾਉਂਸਲਰ ਬਲਬੀਰ ਸਿੰਘ ਬਿੱਟੂ ਤੇ bjp ਵੱਲੋਂ ਨਗਰ ਕੌਂਸਲ ਦੇ ਪ੍ਰਧਾਨ ਨਰੇਸ਼ ਮਹਾਜਨ ਅਚਾਨਕ ਮੀਟਿੰਗ ਦੌਰਾਨ ਆਪਸ 'ਚ ਭਿੜ ਗਏ। ਨਗਰ ਕੌਂਸਲ ਦੇ ਪ੍ਰਧਾਨ ਹੋਣ ਦੀ ਹੈਸੀਅਤ ਨਾਲ ਮਹਾਜਨ ਨੇ ਹਾਊਸ ਦੀ ਮੀਟਿੰਗ ਮੁਲਤਵੀ ਕਰ ਦਿੱਤੀ। ਅਕਾਲੀ ਕਾਉਂਸਲਰ ਬਲਬੀਰ ਬਿੱਟੂ ਇੰਨੇ ਖਫਾ ਹੋਏ ਕਿ ਤੂੰ ਤੂੰ ਮੈਂ ਮੈਂ ਤੇ ਉਤਰ ਆਏ। ਹਾਲਾਤ ਇੱਥੇ ਹੀ ਕਾਬੂ ਨਹੀਂ ਆਏ। ਜਿਵੇਂ ਹੀ akali dal ਤੇ bjp ਦੇ ਸਮਰਥਕਾਂ ਨੇ ਇੱਕ ਦੂਜੇ ਖਿਲਾਫ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ, ਹਾਲਾਤ ਗੋਲੀ ਚੱਲਣ ਵਾਲੇ ਬਣ ਗਏ। ਅਕਾਲੀ ਸਮਰਥਕ ਨੇ ਬੰਦੂਕ ਕੱਢ ਲਈ। ਪੁਲਿਸ ਨੇ ਸਮਾਂ ਰਹਿੰਦੇ ਹੋਏ ਹਥਿਆਰ ਆਪਣੇ ਕਬਜ਼ੇ 'ਚ ਲੈ ਲਿਆ। ਕਾਫੀ ਦੇਰ ਤੱਕ ਪੁਲਿਸ ਵਾਲੇ ਮੁਸ਼ੱਕਤ ਕਰਦੇ ਰਹੇ ਦੋਹਾਂ ਧਿਰਾਂ ਨੂੰ ਸ਼ਾਂਤ ਕਰਾਉਣ ਲਈ, ਪਰ ਨਾਅਰੇਬਾਜ਼ੀ ਤੇ ਗਾਲਾਂ ਦਾ ਸਿਲਸਿਲਾ ਜਾਰੀ ਰਿਹਾ। ਭਖੇ ਮਾਹੌਲ 'ਚ ਇੱਕ ਵਾਰ ਫੇਰ ਉਬਾਲ ਆ ਗਿਆ ਜਦੋਂ ਸਾਬਕਾ bjp ਵਿਧਾਇਕ ਜਗਦੀਸ਼ ਸਾਹਨੀ ਨਾਲ ਵੀ ਅਕਾਲੀ ਸਮਰਥਕ ਭਿੜ ਗਏ। ਸਾਹਨੀ ਅਤੇ ਉਹਨਾਂ ਦੇ ਸਮਰਥਕਾਂ ਤੇ ਮਿਰਚ ਪਾਊਡਰ ਵੀ ਸੁੱਟਿਆ ਗਿਆ।
akali dal ਦਾ ਬਲਬੀਰ ਸਿੰਘ ਬਿੱਟੂ ਸਿੱਧਾ ਆਣ ਕੇ ਰਿਵਾਲਵਰ ਕੱਢ ਕੇ ਮੇਰੇ ਵੱਲ, ਆਪਣੇ ਰਿਵਾਲਵਰ ਕੱਢਣ ਕੱਢ ਕੇ ਮੇਰੇ ਗਲ ਪਿਆ ਔਰ ਮਰਚਾਂ ਐਮਐਲਏ ਦੇ, ਐਕਸ ਐਮਐਲਏ ਸੀਪੀਐਸ ਦੇ ਸਮਝਾਣ ਗਿਆ ਵੀ ਉਹਦੇ ਗਲੇ ਉੱਤੇ ਸੁੱਟੀਆਂ ਗਈਆਂ।
bjp ਦੇ ਵਰਕਰਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਹਥਿਆਰ ਕੱਢੇ ਨੇ, ਸਾਰਿਆਂ ਕੱਢੇ। ਬੰਦੂਕ ਮਿਰਚਾਂ ਦਾ ਮੈਂ ਐਸਐਸਪੀ ਨੂੰ ਦਿਖਾ ਦਿੱਤੀਆਂ, ਮਿਰਚਾਂ ਮੇਰੇ ਹੱਥਾਂ 'ਤੇ ਪਈਆਂ।
ਅਕਾਲੀ ਕੌਂਸਲਰਾਂ ਦਾ ਇਲਜ਼ਾਮ ਹੈ ਕਿ bjp ਤੇ ਕਾਂਗਰਸ ਭ੍ਰਿਸ਼ਟਾਚਾਰ 'ਚ ਇੱਕ ਦੂਜੇ ਦਾ ਸਾਥ ਦੇ ਰਹੇ ਨੇ। ਇਤਰਾਜ਼ ਜਤਾਉਣ ਤੇ ਨਗਰ ਕੌਂਸਲ ਦੇ ਪ੍ਰਧਾਨ ਨਰੇਸ਼ ਮਹਾਜਨ ਗੁੰਡਾਗਰਦੀ ਕਰਦੇ ਨੇ।
bjp ਜਿਹੜੀ ਹੈ ਨਾ ਬੁਖਲਾਹਟ ਵਿੱਚ ਆ ਚੁੱਕੀ ਆ। ਇਹ ਗੁੰਡਾਗਰਦੀ ਪਹਿਲੋਂ ਵੀ ਇਹਨਾਂ ਨੇ ਤੁਹਾਨੂੰ ਪਤਾ ਕੀਤੀ ਸੀ ਔਰ ਹੁਣ ਵੀ ਇਹ ਗੁੰਡਾਗਰਦੀ ਕਰਨ ਤੇ ਉਤਰੇ ਹੋਏ ਨੇ। ਇਹਨਾਂ ਨੇ ਆਪਣਾ ਅਸਲਾ ਵੀ ਲਿਆਂਦਾ, ਗੁੰਡੇ ਵੀ ਸੱਦੇ ਨੇ ਬਾਹਰੋਂ, ਪਰ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਅੰਦਰ ਵੀ ਬੈਠੇ ਸੀ ਔਰ ਇਸ ਕਰਕੇ ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਸਾਰੇ ਯੂਨਾਨੀਮਸਲੀ ਇਕੱਠੇ ਆ। ਆਉਣ ਵਾਲੇ ਸਮੇਂ 'ਚ ਆਪਣੀ ਕਾਨੂੰਨੀ ਕਾਰਵਾਈ ਕਰਾਂਗੇ।
ਹੁਣ ਤੁਹਾਨੂੰ ਦੱਸਦੇ ਹਾਂ ਕਿ ਭਾਈਵਾਲ ਪਾਰਟੀ ਦੇ ਕੌਂਸਲਰਾਂ 'ਚ ਇੰਨੀ ਨਫ਼ਰਤ ਕਿਉਂ ਹੈ। ਨਗਰ ਕੌਂਸਲ ਦੀਆਂ ਚੋਣਾਂ ਵਿੱਚ akali dal ਤੇ bjp ਉਮੀਦਵਾਰ ਸੀਟਾਂ ਦੀ ਵੰਡ ਨੂੰ ਲੈ ਕੇ ਵੱਖਰੇ ਤੌਰ ਤੇ ਚੋਣਾਂ ਲੜੇ। ਹਾਊਸ ਵਿੱਚ batala ਦੇ ਵਿਧਾਇਕ ਅਸ਼ਵਨੀ ਸੇਖੜੀ ਦੇ ਧੜੇ ਤੇ bjp ਦੇ ਧੜੇ ਦੇ ਕੌਂਸਲਰਾਂ ਨੇ ਬਹੁਮਤ ਹਾਸਲ ਕਰ ਲਿਆ। ਉਸੇ ਵੇਲੇ ਤੋਂ ਹੀ ਅਕਾਲੀਆਂ ਤੇ bjp ਵਿੱਚ ਕੁੜੱਤਣ ਜਾਰੀ ਹੈ।